ਭੂਆ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵਾਂ। ਅਜੇ ਇਹ ਗੱਲ ਤੇ ਮੈਂ ਆਪਣੀ ਮੰਮੀ ਨੂੰ ਵੀ ਨਹੀਂ ਦੱਸੀ।
ਕਿਹੜੀ ਗੱਲ ਲੱਕੀ?
ਇਹ ਆਈ ਸੀ ਮੇਰੀ ਦੁਕਾਨ ਤੇ, ਇੰਨੀ ਕਲਪਦੀ ਪਈ ਸੀ ਨਾ, ਤੇ ਕਹਿੰਦੀ ਸੀ ਤੇਰੀ ਭੈਣ ਕੰਮ ਨਹੀਂ ਕਰਦੀ। ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਮਸਲੇ ਦਾ ਹੱਲ ਕਰ ਦਿੰਦਾ ਵਾਂ।
ਕਿਹੜਾ ਹੱਲ ਮਸਲੇ ਦਾ?
ਮੈਂ ਕਿਹਾ ਵੀ ਵੇਖੋ, ਤੁਹਾਨੂੰ ਬਾਹਰੋਂ ਡਾਲਰ ਆਉਂਦੇ ਆ, ਸੁੱਖ ਨਾਲ ਤੁਹਾਡੀ ਇੰਨੀ ਜਗ੍ਹਾ ਵਾ ਤੇ ਤੁਸੀਂ ਇੱਕ ਕੰਮ ਵਾਲੀ ਲਵਾ ਲਓ।
ਹੂੰ।
ਪਰ ਕਿੱਥੇ, ਨਾ ਤੇ ਇਹਦੀ ਸੱਸ ਮੰਨਦੀ।
ਮਸਲੇ ਦਾ ਹੱਲ ਤੇ ਲੱਕੀ ਤੂੰ ਵਧੀਆ ਦੱਸਿਆ ਸੀ।
ਉਹ ਕਿੱਥੇ ਭੂਆ ਜੀ ਪਰ ਮੰਨਦੀਆਂ ਵਾ। ਅੱਧੇ ਡਾਲਰ ਮ- ਭੈਣ ਸਾਂਭੀ ਜਾਂਦੀ ਆ ਤੇ ਅੱਧੇ ਡਾਲਰ ਮਾਸੀ ਸਾਂਭੀ ਜਾਂਦੀ ਆ, ਤੇ ਦੋਵੇਂ ਇੱਕ ਨੰਬਰ ਦੀਆਂ ਕੰਜੂਸਨਾਂ ਤੇ ਲੜ ਲੜ ਮਰ ਜਾਂਦੀਆਂ ਜੇ।
ਹੂੰ।
ਦੱਸੋ, ਮੈਂ ਚੰਗਾ ਲੱਗਦਾ ਆਪਣੀ ਭੈਣ ਦੀ ਬੁਰਾਈ ਕਰਦਾ?
ਆਹੋ, ਇਹ ਤੇ ਗੱਲ ਹੈਗੀ ਸਹੀ।
ਤੇ ਫਿਰ ਮੈਂ ਭੈਣ ਦਾ ਹੀ ਪੱਖ ਲੈਣਾ ਨਾ, ਤੇ ਮੈਂ ਲੈਂਦਾ ਵੀ ਭੈਣ ਦਾ ਹੀ ਪੱਖ ਆ।
ਹੂੰ। ਤੇ ਚਲੋ ਜੇ ਲਾ ਲੈਣਗੀਆਂ ਕੰਮ ਵਾਲੀਆਂ, ਜਿਵੇਂ ਇਹ ਇਹ ਵੀ ਨਹੀਂ ਠੀਕ ਰਹਿੰਦੀ ਤੇ ਸੱਸ ਵੀ ਬੋਲਦੀ ਰਹਿੰਦੀ ਕੰਮ ਤੋਂ, ਤੇ ਫਿਰ ਲਾ ਲੈਣਗੀਆਂ ਤੇ ਇਹਨਾਂ ਨੂੰ ਵੀ ਸੁੱਖ ਹੋਏਗਾ ਨਾ ਕੰਮ ਦਾ।
ਪਰ ਨਹੀਂ ਲਾਉਣੀ ਭੂਆ ਜੀ, ਆਪਾਂ ਕੀ ਕਰੀਏ? ਤੇ ਇਸ ਤਰ੍ਹਾਂ ਮਸਲੇ ਦੇ ਹੱਲ ਨਹੀਂ ਨਿਕਲਦੇ ਹੁੰਦੇ।
ਨਹੀਂ, ਇਹ ਤੇ ਗੱਲ ਆ, ਫਿਰ ਉਹ ਉਹੀ ਗੱਲ ਆ ਵੀ ਫਿਰ ਲੜ- ਲੜੀ ਜਾਓ ਜਿੰਨਾ ਮਰਜ਼ੀ।
ਤੇ ਜੇ ਮੰਮੀ ਨਾਲ ਗੱਲ ਕਰਦਾ ਵਾਂ ਤੇ ਮੰਮੀ ਮੇਰੇ ਦੁਆਲੇ ਹੋ ਜਾਂਦੇ ਆ ਵੀ ਤੂੰ ਵਿੱਚ ਕਿਉਂ ਬੋਲਦਾ ਵਾਂ।
ਵਿੱਚ ਬੋਲਣਾ ਹੀ ਪੈਂਦਾ ਹੈ। ਜਦੋਂ ਕੋਈ ਕੰਮ ਵੇਖੀਦਾ ਨਾ ਵੀ ਗਲਤ ਹੁੰਦਾ ਪਿਆ ਤੇ ਉਹਦੇ ਵਿੱਚ ਬੋਲਣਾ ਹੀ ਪੈਣਾ ਵਾ। ਬੋਲੋਗੇ ਤੇ ਫੇਰ ਸਾਡੇ ਤੂੰ ਤੇਰਾ ਬੋਲਣ ਚੰਗਾ ਲੱਗਦਾ ਤੇ ਭਾਬੀ ਸਮਝਾ ਦੇ, ਮੰਮੀ ਬੋਲੇ ਜਾ ਕੇ ਉਹਨਾਂ ਨੂੰ ਕਵੇ ਵੀ ਮੇਰੇ ਕੁੜੀ ਕੋਲ ਇੰਨਾ ਕੰਮ ਨਹੀਂ ਹੁੰਦਾ ਤੇ ਤੁਹਾਡੇ ਕੋਲ ਵੀ ਨਹੀਂ ਹੁੰਦਾ, ਬਜ਼ੁਰਗ ਸਰੀਰ ਆ ਤੇ ਕੰਮ ਵਾਲੀ ਲਾ ਲਓ, ਕੀ ਹੋ ਜਾਏਗਾ? ਜਾਂ ਤੇ ਹੋਵੇ ਤੁਹਾਡੇ ਕੋਲ ਪੈਸਾ ਨਹੀਂ ਹੈਗਾ।
ਪਰ ਤੁਸੀਂ ਦੀਦੀ ਦੀ ਸੱਸ ਨਾਲ ਮੱਥਾ ਨਹੀਂ ਲਾ ਸਕਦੇ। ਮੈਨੂੰ ਤੇ ਇਹ ਹੈਰਾਨਗੀ ਆ ਵੀ ਉਹ ਤੁਹਾਡੇ ਸਾਹਮਣੇ ਬੋਲੀ ਕਿਉਂ ਨਹੀਂ, ਇੱਕ ਵਾਰੀ ਨਹੀਂ ਕੁਛ ਵੀ ਨਹੀਂ ਬੋਲੀ।
ਨਾ, ਮੇਰੇ ਸਾਹਮਣੇ ਕੋਈ ਗੱਲ ਨਹੀਂ ਹੋਈ, ਬੜੀ ਸੋਹਣੀ ਤਰ੍ਹਾਂ ਮਨਮੀਤ ਨਾਲ ਗੱਲਾਂ ਕਰਦੀ ਰਹੀ ਉਹ।
ਭੂਆ ਜੀ, ਜਿਵੇਂ ਮਾਸੀ ਆਏ ਸੀ, ਮੈਂ ਤੇ ਕਹਿੰਦਾ ਭੈਣ ਚਲ ਜਾਂਦੀ ਤੇ ਚੰਗੀ ਗੱਲ ਸੀ, ਜਿੰਨਾ ਖਰਚ ਮੇਰਾ ਹੁੰਦਾ ਵਾ।
ਗੱਲ ਸੁਣ ਲੱਕੀ, ਤੂੰ ਤੇ ਆਪਣੇ ਖਰਚ ਨੂੰ ਕਰਨਾ, ਕਦੀ ਉਹਦਾ ਕੁੜੀ ਦਾ ਵੀ ਸੋਚਿਆ ਹੀ ਸੀਮਾ ਦਾ? ਵਿਚਾਰੀ ਸਾਰਾ ਦਿਨ ਘਰ ਦਾ ਕੰਮ ਕਰਦੀ ਰਹਿੰਦੀ, ਕਦੀ ਕੋਈ ਕੰਮ ਕਰ, ਕਦੀ ਕੋਈ ਕੰਮ ਕਰ। ਜੇ ਉਹ ਕੰਮ ਕਰਕੇ ਮਾੜਾ ਜਿਹਾ ਬਹਿੰਦੀ ਆ ਤੇ ਫ- ਇਹਦੀਆਂ ਫਰਮਾਇਸ਼ਾਂ ਨਹੀਂ ਮੁੱਕਦੀਆਂ ਮਨਮੀਤ ਦੀਆਂ, ਕਦੀ ਮੈਨੂੰ ਆਹ ਬਣਾ ਦੇ, ਕਦੀ ਮੈਨੂੰ ਉਹ ਬਣਾ ਦੇ, ਕਦੀ ਮੇਰੀਆਂ ਲੱਤਾਂ ਘੁੱਟ, ਕਦੀ ਮੇਰਾ ਸਿਰ ਘੁੱਟ। ਕੀ ਗੱਲ ਆ, ਉਹਦੇ 'ਚ ਜਾਨ ਨਹੀਂ ਹੈਗੀ ਕੁੜੀ ਦੇ ਵਿੱਚ? ਤੂੰ ਉਹਦਾ ਵੀ ਸੋਚਿਆ ਕਰਨਾ, ਉਹਨਾਂ ਨੇ ਤੇ ਮਾਵਾਂ ਧੀਆਂ ਨੇ ਸੋਚਣਾ ਨਹੀਂ, ਤੂੰ ਤੇ ਸੋਚਿਆ ਕਰਨਾ, ਤੇਰੀ ਤੇ ਜਨਾਨੀ ਉਹ।
ਭੂਆ ਜੀ, ਗੱਲ ਵੇਖੋ, ਮੇਰੀ ਭੈਣ ਨੇ ਕਿਤੇ ਕਿੰਨੇ ਕੁ ਦਿਨ ਰਹਿਣਾ ਵਾ? ਆ ਥੋੜ੍ਹੇ ਚਿਰ ਦੀ ਆ ਉਹ, ਤੇ ਨਾ ਠੀਕ ਹੋਰ ਕ- ਨਾ ਠੀਕ ਹੋਣ ਕਰਕੇ ਕੰਮ ਕਰਾਉਂਦੀ ਆ, ਤਾਂ ਹੀ ਲੱਤਾਂ ਘਟਾਉਂਦੀ ਆ। ਜੇ ਬਿਮਾਰ ਆ ਤੇ ਤਾਂ ਹੀ ਸੇਵਾ ਕਰਾਉਂਦੀ ਆ।
ਪਰ ਨਹੀਂ ਲੱਕੀ, ਉਹਦੇ 'ਚ ਵੀ ਜਾਨ, ਘਰ ਦਾ ਕੰਮ ਕਰਕੇ ਉਹ ਥੱਕਦੀ ਨਹੀਂ? ਤੂੰ ਦੱਸ ਮੈਨੂੰ, ਚੱਲ ਤੂੰ ਦੱਸ, ਜਿੰਨਾ ਘਰ ਦਾ ਕੰਮ, ਇੱਕ ਬਿਮਾਰ ਬੰਦੇ ਨਾਲ ਘਰ ਦਾ ਕੰਮ ਪਤਾ ਕਿੰਨਾ ਵੱਧਦਾ?
ਪਰ ਭੂਆ ਜੀ, ਮੇਰੀ ਗੱਲ ਸੁਣੋ, ਘਰ ਦਾ ਕੰਮ ਕਿਤੇ ਕਿੰਨਾ ਕੁ ਹੈਗਾ ਵਾ? ਆ ਥੋੜ੍ਹਾ ਜਿਹਾ ਤੇ ਕੰਮ ਹੁੰਦਾ ਵਾ, ਆਪਾਂ ਕਿੰਨੇ ਕੁ ਜੀਅ ਹੈਗੇ ਆ। ਤੁਸੀਂ ਹਮੇਸ਼ਾ ਸੀਮਾ ਦੀ ਸਾਈਡ ਲੈਂਦੇ ਜੇ।
ਭਾਵੇਂ ਲੱਕੀ ਦੋ ਜੀ ਹੋਣ ਘਰ ਦੇ ਤੇ ਭਾਵੇਂ ਹੋਣ ਛੇ ਜੀ, ਤੇ ਕੰਮ ਬਰਾਬਰ ਦਾ ਹੀ ਹੁੰਦਾ ਹੀ ਹੈ ਵੀ ਮੈਂ ਤੈਨੂੰ ਦੱਸਾਂ। ਇਹ ਕਹਿਣ ਦੀਆਂ ਗੱਲਾਂ ਹੁੰਦੀਆਂ, ਕਿੰਨਾ ਕੁ ਕੰਮ ਹੁੰਦਾ, ਕਿੰਨਾ ਕੁ ਕੰਮ ਹੁੰਦਾ।
ਚਲੋ ਠੀਕ ਆ ਭੂਆ ਜੀ, ਦੇਖੋ ਟਾਈਮ ਕਿੰਨਾ ਹੋ ਗਿਆ, ਮੈਂ ਵੀ ਜਾਵਾਂ ਦੁਕਾਨ ਤੇ।
ਚਲੋ ਠੀਕ।
ਸੀਮਾ ਵੱਲੋਂ ਮੈਂ ਕਿਹਾ ਤੇ ਕਹਿੰਦਾ ਕਿੰਨਾ ਕੁ ਘਰ ਦਾ ਕੰਮ ਹੁੰਦਾ, ਕੋਈ ਗੱਲ ਨਹੀਂ, ਭਲਾ ਸੀਮਾ 'ਚ ਜਾਨ ਨਹੀਂ। ਭੈਣ ਦਾ ਬੜਾ ਦੁੱਖ ਆਉਂਦਾ ਵੀ ਮੈਂ ਉਹਦੀ ਸੱਸ ਨੂੰ ਕਿਹਾ ਕੰਮ ਵਾਲੀ ਲਵਾ ਦੇ, ਹੈਂ ਤੂੰ ਤੂੰ ਉਹਨੂੰ ਕੰਮ ਵਾਲੀ ਲਵਾ ਦੇ, ਨਾਲ ਉਹਨੂੰ ਵੀ ਥੋੜਾ ਜਿਹਾ ਸੁੱਖ ਹੋ ਜੇ। ਆਪਣੀ ਭੈਣ ਦਾ ਬੜਾ ਦੁੱਖ ਆਇਆ, ਉਹ ਵੀ ਕਿਸੇ ਦੀ ਧੀ ਆ, ਉਹਦਾ ਕੋਈ ਦੁੱਖ ਨਹੀਂ ਹੈਗਾ। ਵਾਹ ਵੇ ਮੁੰਡਿਆ, ਤੇਰੇ ਖਰਚ ਨੂੰ ਹੀ ਰੋਂਦਾ ਰਹੀਂ ਤੂੰ, ਨਾ ਸੋਚੀ ਉਹ ਕੁੜੀ ਦਾ ਕੁਛ ਵੀ, ਵੀ ਉਹ ਵਿਚਾਰੀ ਵੀ ਥੱਕ ਜਾਂਦੀ ਕੰਮ ਕਰਕੇ। ਭਾਬੀ, ਕਦੋਂ ਦਾ ਝੂਠ ਬੋਲਣਾ ਸ਼ੁਰੂ ਕਰ ਦਿੱਤਾ?
ਕਿਹੜਾ ਝੂਠ? ਮਨਮੀਤ।
ਮਨਮੀਤ ਦੀ ਸੱਸ ਦਾ ਝੂਠ।
ਗੁਰਦੀਪ, ਤੂੰ ਕੀ ਬੁਝਾਰਤਾਂ ਪਾਈ ਜੰਨੀ ਐ? ਕੀ ਉਹਦੀ ਸੱਸ ਬਾਰੇ ਤੂੰ ਵੇਖ ਲਿਆ? ਇੱਥੇ ਬਹਿ ਕੇ ਗੱਲ ਕਰ, ਗੋਲ-ਮੋਲ ਗੱਲਾਂ ਨਾ ਕਰ ਮੇਰੇ ਨਾਲ।
ਮਨਮੀਤ, ਤੂੰ ਦੱਸ ਮੈਨੂੰ, ਕਿਹੋ ਜਿਹਾ ਸੁਭਾਅ ਤੇਰੀ ਸੱਸ ਦਾ?
ਭੂਆ ਜੀ, ਬੜਾ ਵਧੀਆ ਮੇਰੀ ਸੱਸ ਦਾ ਸੁਭਾਅ।
ਕਿਹੋ ਕਿੱਦਾਂ ਰਹਿੰਦੀ ਤੇਰੇ ਨਾਲ?
ਬਹੁਤ ਵਧੀਆ ਸੀ ਤੇ ਮਾਵਾਂ ਧੀਆਂ ਵਾਂਗੂ ਰਹੀਦਾ ਵਾ।
ਅੱਛਾ, ਪਰ ਮੈਂ ਤੇ ਵੇਖ ਲਿਆ ਉਹਨੂੰ ਵੀ ਬੜੀ ਲੜਾਕੀ ਹੈਗੀ ਇਹਦੀ ਸੱਸ ਮਨਮੀਤ ਦੀ। ਬੜੀਆਂ ਗੱਲਾਂ ਕਰਦੀ ਉਹ, ਬੜੀ ਲੜਾਕੀ ਆ ਉਹ ਤੇ।
ਕੀ ਵੇਖਿਆ? ਨਹੀਂ, ਤੂੰ ਕੀ ਉਹਦੇ ਚ ਲੜਾਕਾਪਨ ਵੇਖ ਲਿਆ? ਕੱਲ ਆਈ ਆ, ਬੜਾ ਸੋਹਣਾ ਗੱਲਾਂ ਕਰਦੀ ਰਹੀ ਆ, ਬੈਠੀ ਰਹੀ ਆ, ਕੋਈ ਉਹਨੇ ਫਾਲਤੂ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ ਹੈ। ਨਾਲੇ ਤੂੰ ਇੱਕਦਮ ਹੀ ਉਹਦੇ ਉਹਨੂੰ ਪੁੱਛਣ ਡਈ ਆ। ਗੁਰਦੀਪ, ਉਹ ਅੱਗੇ ਠੀਕ ਨਹੀਂ ਹੈਗੀ ਹੈ, ਤੇ ਤੂੰ ਉਹਦੇ ਨਾਲ ਗੱਲਾਂ ਕਰਨ ਡਈ। ਤੂੰ ਮੈਨੂੰ ਦੱਸ, ਤੂੰ ਵੇਖਿਆ ਨਹੀਂ ਉਹਦਾ ਸੁਭਾਅ ਕੱਲ?
ਨਹੀਂ, ਮੈਂ ਤੇ ਵੇਖਿਆ ਵਾ, ਮੈਨੂੰ ਤੇ ਲੱਗੀ ਉਹ ਬੜੀ ਲੜਾਕੀ, ਬੜਾ ਬੋਲਦੀ, ਬੜਾ ਦਬਾ ਕੇ ਰੱਖਦੀ ਜਿਵੇਂ।
ਨਹੀਂ ਭੂਆ ਜੀ, ਮੇਰੀ ਮੰਮੀ ਬਿਲਕੁਲ ਨਹੀਂ ਲੜਾਕੇ ਹੈਗੇ। ਅਸੀਂ ਤੇ ਮਾਵਾਂ ਧੀਆਂ ਵਾਂਗੂ ਰਹੀਦਾ, ਪਤਾ ਹੀ ਨਹੀਂ ਕਿੱਥੇ ਦਿਨ ਤੇ ਕਿੱਥੇ ਰਾਤ ਲੰਘ ਜਾਂਦੀ ਆ।
ਹੂੰ।
ਇਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਹੈਗੀ। ਨਹੀਂ ਭੂਆ ਜੀ, ਤੁਹਾਨੂੰ ਗਲਤ ਫਹਿਮੀ ਆ। ਮੇਰੀ ਸੱਸ ਪਤਾ ਮੇਰੇ ਨਾਲ ਕਿੰਨਾ ਕਰਦੀ ਆ, ਕਿੰਨੀ ਮੇਰੀ ਸੇਵਾ ਕਰਦੀ ਆ। ਨਾਲੇ ਰਹੀ ਗੱਲ, ਇਹ ਨਾ ਸੋਚੋ ਕਿ ਅਸੀਂ ਮਾਵਾਂ ਧੀਆਂ ਲੜਦੀਆਂ ਹੋਵਾਂਗੇ। ਮੈਂ ਤੇ ਆਪਣੀ ਸੱਸ ਮਾਂ ਦਾ ਇਹ ਸੋਚਿਆ ਕਿ ਚਲੋ ਬਜ਼ੁਰਗ ਸਰੀਰ ਆ, ਇੱਥੇ ਚਲੋ ਮੰਮੀ ਵੀ ਆ, ਭਾਬੀ ਵੀ ਆ, ਤੇ ਚਲੋ ਰਲ ਮਿਲ ਕੇ ਮੈਂ ਇੱਥੇ ਇਹਨਾਂ ਕੋਲ ਆਉਂਗੀ, ਰੈਸਟ ਹੋ ਜੂਗੀ ਮੇਰੀ, ਵੀ ਮੇਰੀ ਸੇਵਾ ਹੋ ਜੂਗੀ।
ਫੇਰ ਮਨਮੀਤ, ਕਿਹੜਾ ਕਿਹੜਾ ਫਰੂਟ ਖਵਾਉਂਦੀ ਘਰ ਤੇਰੀ ਸੱਸ ਤੈਨੂੰ? ਬਿਮਾਰ ਸੀ, ਕਿਹੜਾ ਕਿਹੜਾ ਫਰੂਟ ਖਵਾਇਆ ਉਹਨੇ ਤੈਨੂੰ?
ਦੱਸਿਆ ਤੇ ਹੈਗਾ ਸੀ ਭੂਆ ਜੀ ਤੁਹਾਨੂੰ ਕੱਲ ਮੈਂ ਵੀ ਉਹ ਤੇ ਫਰੂਟ ਮੁੱਕਣ ਹੀ ਨਹੀਂ ਦਿੰਦੇ।
ਹੂੰ।
ਕਦੀ ਨਾਰੀਅਲ ਪਾਣੀ ਲੈ ਆਉਂਦੇ, ਕਦੀ ਡਰੈਗਨ ਫਰੂਟ ਲੈ ਆਉਂਦੇ, ਕਦੀ ਪਪੀਤਾ ਲੈ ਆਉਂਦੇ ਆ। ਹੁਣ ਕੀਵੀ ਫਲ ਲੈ ਕੇ ਆਏ ਸੀਗੇ।
ਕੱਲ ਕੀ ਲੈ ਕੇ ਆਈ ਫਿਰ ਤੇਰੀ ਸੱਸ ਆਈ ਤੇ? ਕੀਵੀ ਫਲ ਲਿਆਈ ਆ?
ਨਹੀਂ ਭੂਆ ਜੀ, ਕੱਲ ਤੇ ਕਾੜਾ ਹੀ ਬਣਾ ਕੇ ਲੈ ਕੇ ਆਏ ਸੀਗੇ।
ਕੱਲ ਤੇ ਕੱਲਾ ਕਾੜਾ ਹੀ ਮੈਂ ਵੀ ਵੇਖਿਆ ਉਹਦੇ ਕੋਲ, ਬੈਗ 'ਚ ਉਹਨੇ ਕੱਲਾ ਕਾੜਾ ਹੀ ਕੱਢਿਆ ਵਾ। ਫੇਰ ਕੱਲ ਨੀ ਉਹਨੇ ਲਿਆਂਦਾ ਕੋਈ ਫਰੂਟ? ਕੱਲ ਨੀ ਉਹਨੂੰ ਯਾਦ ਰਿਹਾ ਵੀ ਮੇਰੀ ਨੂੰਹ ਬਿਮਾਰ ਤੇ ਮੈਂ ਚੱਲੀ ਆ ਤੇ ਕੱਲੇ ਕਾੜੇ ਦੀ ਬੋਤਲ ਲੈ ਚੱਲੀ ਆ ਤੇ ਉਹਦੇ ਵਾਸਤੇ ਕੋਈ ਫਰੂਟ ਵੀ ਲੈ ਕੇ ਜਾਵਾਂ?
ਚੇਤਾ ਭੁੱਲ ਗਿਆ ਹੋਣਾ ਭੂਆ ਜੀ, ਤੁਹਾਨੂੰ ਪਤਾ ਆਟੋ ਤੇ ਤੇ ਉਹ ਆਈ ਆ, ਕਿੱਥੇ ਬਾਰ-ਬਾਰ ਉਤਰਦੀ ਤੇ ਕਿੱਥੇ ਰਕਸ਼ਾ ਫੇਰ ਲੈਂਦੀ, ਤੇ ਇਸ ਕਰਕੇ ਚਲੋ ਜੋ ਉਹਦੇ ਕੋਲ ਘਰੋਂ ਬਣਿਆ ਉਹੋ ਹੀ ਲੈ ਆਇਆ। ਉੱਦਾਂ ਮੇਰੇ ਮੰਮੀ ਬਹੁਤ ਮੇਰਾ ਧਿਆਨ ਰੱਖਦੇ ਆ, ਮੇਰੀ ਮਾਂ ਨਾਲੋਂ ਵੀ ਜ਼ਿਆਦਾ ਸੇਵਾ ਕਰਦੇ ਆ।
ਉਹ ਜਿੰਨੇ ਕੋਈ ਚੀਜ਼ ਲੈਣੀ ਹੋਵੇ ਨਾ, ਉੱਤਰ ਕੇ ਵੀ ਲੈ ਆਂਦਾ।
ਤੇਰੀ ਸੱਸ ਨੇ ਤੇ ਬਸ ਕਹਿੰਦੀ ਹੋਣੀ ਜਾ ਕੇ ਮੈਨੂੰ ਇਹੋ ਹੀ ਦਵਾਂ, ਬਸ ਗੋਂਗਲੂਆਂ ਤੋਂ ਮਿੱਟੀ ਝਾੜਨ ਆ ਗਈ, ਤੇਰਾ ਹਾਲ ਪੁੱਛਣ ਆ ਗਈ।
ਓਹੋ ਭੂਆ ਜੀ, ਵੇਖੋ ਜਿਹੜਾ ਟਾਈਮ ਕੱਢ ਕੇ ਮੇਰੀ ਸੱਸ ਮਾਂ ਜਦੋਂ ਮੈਨੂੰ ਮਿਲਣ ਹੀ ਆ ਗਈ ਆ ਤੇ ਮੈਨੂੰ ਫੇਰ ਉਹ 'ਚ ਤੇ ਮੈਂ ਉਦਾਂ ਹੀ ਤਗੜੀ ਹੋ ਗਈ ਵੀ ਹਾਂ ਮੇਰੀ ਸੱਸ ਮਾਂ ਆਈ ਆ ਪਤਾ ਲੈਣ। ਜ਼ਰੂਰੀ ਥੋੜੀ ਕਿ ਫਰੂਟ ਲੈ ਕੇ ਆਂਦੀ ਤੇ ਫੇਰ ਹੀ ਮੈਂ ਤਗੜੀ ਹੋਣਾ ਸੀਗਾ।
ਚਲੋ ਬਣਦਾ ਤੇ ਹੈਗਾ ਹੀ ਨਾ ਫਰਜ਼, ਵੀ ਖਾਲੀ ਹੱਥ ਜਾਣਾ ਚੰਗਾ ਨਹੀਂ ਲੱਗਦਾ ਨਾ, ਵੀ ਮੇਰੀ ਨੂੰਹ ਧੀ ਹੈ, ਤੂੰ ਕਿਹੜਾ ਉਹਦੀ ਓਪਰੀ ਸਾਂ। ਉਂਝ ਤੇ ਉਹ ਬੜਾ ਕਰਦੀ ਸੀ, ਮੈਂ ਇਹਦੀ ਬੜੀ ਸੇਵਾ ਕਰਦੀ ਆ, ਬੜੀ ਸੇਵਾ ਕਰਦੀ ਆ।
ਕਰਦੇ ਆ ਭੂਆ ਜੀ, ਬੜੀ ਸੇਵਾ ਕਰਦੇ ਆ। ਮੈਂ ਉਹਨਾਂ ਦੇ ਸੋਚ ਕੇ ਤੇ ਇੱਥੇ ਆਈ ਆ ਵੀ ਉਹ ਬਜ਼ੁਰਗ ਸਰੀਰ ਆ, ਮੇਰੇ ਵੱਲ ਕਿੰਨਾ ਕੁ ਧਿਆਨ ਦੇਣਗੇ। ਆਪ ਜੇ ਬਿਮਾਰ ਹੋ ਗਏ ਤੇ ਮੈਂ ਆਪਣਾ ਇਲਾਜ ਕਰਾਉਂਗੀ ਕਿ ਉਹਨਾਂ ਨੂੰ ਸਾਂਭੂੰਗੀ? ਫਿਰ ਅਸੀਂ ਇੱਕ ਦੂਜੇ ਦਾ ਇਹ ਸੋਚਿਆ ਕਿ ਜੇ ਉਹ ਬਿਮਾਰ ਹੋ ਗਏ ਮੈਂ ਉਹਨਾਂ ਨੂੰ ਕਿਵੇਂ ਸਾਂਭੂਗੀ, ਇਸ ਕਰਕੇ ਫਿਰ ਮੈਂ ਮੰਮੀ ਨੂੰ ਫੋਨ ਕੀਤਾ ਸੀਗਾ।
ਤੇ ਹੁਣ ਜਦੋਂ ਤੂੰ ਠੀਕ ਨਹੀਂ ਤੇ ਰਹਿਣਾ ਹੀ ਨਾ ਉੱਥੇ, ਫਿਰ ਵੇਖਦੀ ਕਿੰਨੀ ਕੁ ਤੇਰੀ ਸੱਸ ਸੇਵਾ ਕਰਦੀ। ਜ਼ਰੂਰੀ ਥੋੜਾ ਵੀ ਜਦੋਂ ਬਿਮਾਰ ਹੋਏ ਤੇ ਚੁੱਕ ਕੇ ਮਾਵਾਂ ਨੂੰ ਫੋਨ ਕਰਤਾ ਕਿ ਸਾਨੂੰ ਲੈ ਜਾਓ। ਕੀ ਗੱਲ ਆ, ਜਿਹੜੇ ਅਗਲੇ ਵਿਆਹ ਕੇ ਲੈ ਕੇ ਗਏ ਆਪੇ ਉਹ ਕਰਨਗੇ ਨਾ ਸੇਵਾ, ਆਪੇ ਸਾਂਭਣਗੇ, ਆਪੇ ਸਾਂਭਦੀ। ਕਿੰਨੀ ਕੁ ਬਜ਼ੁਰਗ ਆ, ਗੱਲਾਂ ਕਰਨ ਨੂੰ ਨਹੀਂ ਉਹ ਬਜ਼ੁਰਗ ਹੈਗੀ।
ਗੁਰਦੀਪ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਐ? ਇੱਕ ਤੇ ਕੁੜੀ ਬਿਮਾਰ ਐ, ਤੈਨੂੰ ਪਤਾ ਉਹਨੂੰ ਟਾਈਫਾਇਡ ਹੈਗਾ, ਉੱਠਿਆ ਉਹਦੇ ਕੋਲ ਜਾਂਦਾ ਨਹੀਂ, ਤੇ ਤੂੰ ਕਿੱਦਾਂ ਉਹਦੇ ਨਾਲ ਹੇੜੇ ਭੇੜੇ ਭਿੜਨ ਡਈ ਆ? ਉਹਦੀ ਸੱਸ ਦਾ ਤੇਰਾ ਤੂੰ ਕੀ ਵੇਖ ਲਿਆ ਉਹਦੀ ਸੱਸ ਦਾ? ਪਹਿਲਾਂ ਮੈਨੂੰ ਤੂੰ ਇੰਨੀ ਗੱਲ ਦਾ ਜਵਾਬ ਦੇ। ਹੈ ਚੰਗਿਆ ਭਲਾ ਤੇਰੇ ਸਾਹਮਣੇ ਆਈ, ਮਿਲੀ ਗਿਲੀ, ਫੇਰ ਤੂੰ ਉਹੀ ਗੱਲਾਂ ਕਰਨ ਡਈ ਆ।
ਕੋਈ ਨਹੀਂ ਦੱਸਾਂਗੀ ਮੈਂ ਤੁਹਾਨੂੰ, ਮੈਨੂੰ ਵੀ ਪਤਾ ਲੱਗਾ ਵਾ।
ਅੱਛਾ, ਤੈਨੂੰ ਕਿੱਥੋਂ ਪਤਾ ਲੱਗ ਗਿਆ?
ਹਾਂ।
ਇਹਨੂੰ ਕੀ ਹੋ ਗਿਆ? ਇਹਨੇ ਕੀ ਵੇਖ ਲਿਆ ਮੇਰੀ ਸੱਸ ਦਾ ਬੰਦਾ ਪੁੱਛੇ? ਤੇ ਜੇ ਕੱਲ ਜਦੋਂ ਬੂਹਾ ਖੋਲਿਆ ਵਾ, ਬੜੇ ਅਰਮਾਨ ਨਾਲ ਗੱਲਾਂ ਕੀਤੀਆਂ, ਸੱਸ ਮੇਰੀ ਨੇ ਤੇ ਉੱਚੀ ਕੋਈ ਗੱਲ ਕੀਤੀ ਨਹੀਂ।
ਕੀਤੀ ਨਹੀਂ ਕੋਈ ਗੱਲ। ਮਨਮੀਤ, ਤੂੰ ਛੱਡ, ਤੈਨੂੰ ਪਤਾ ਵਾ ਕਿੰਨੇ ਗੱਲ ਕੀਤੀ? ਇੱਕੋ ਹੀ ਆ ਜਿਹਨੇ ਇਹਨੂੰ ਦੱਸਿਆ ਸਭ ਕੁਝ। ਹੈਂ, ਉਹਦੀ ਤੇ ਰੋਟੀ ਨਹੀਂ ਹਜਮ ਹੁੰਦੀ ਜਿੰਨੀ ਦੇਰ ਇਹਦੇ ਨਾਲ ਗੱਲ ਨਾ ਕਰੇ ਕੋਈ।
ਆਹੋ ਉਹਦੀ ਬੋਲੇ। ਪੁੱਛੋ ਹਾਂ ਫਿਰ ਇਹਨੂੰ ਆਵਾਜ਼ ਮਾਰ ਕੇ।
ਕਰਦੀ ਆ ਜਰਾ ਕਿ ਮੈਂ ਇਹਦੇ ਨਾਲ ਉਹ ਗੱਲ, ਆਵਾਜ਼ ਮਾਰਦੀ ਇਹਨੂੰ ਮੈਂ।
ਮਾਰੋ ਆਵਾਜ਼।
ਸੀਮਾ, ਇੱਧਰ ਆ ਜਰਾ,
ਹਾਂਜੀ ਮੰਮਾ, ਆਵਾਜ਼ ਮਾਰੀ ਜੀ?
ਇੱਧਰ ਆ ਹਾਂ ਜਰਾ, ਬੈਠ ਇੱਥੇ ਜਰਾ।
ਹਾਂਜੀ,
ਨਹੀਂ, ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਭੂਆ ਨੂੰ ਕਿਹੜੀ ਦ- ਗੱਲ ਦੱਸੀ ਉਹ ਮਨਮੀਤ ਦੀ ਸੱਸ ਬਾਰੇ?
ਮੈਂ ਤਾਂ ਮੰਮਾ ਕੋਈ ਗੱਲ ਨਹੀਂ ਦੱਸੀ ਹੈਗੀ। ਮੇਰੇ ਨਾਲ ਤਾਂ ਅਜੇ ਤੱਕ ਭੂਆ ਮਿਲੇ ਵੀ ਨਹੀਂ ਹੈ ਸਵੇਰ ਦੇ। ਉਹੀ ਜਿਹੜੀ ਮੈਂ ਸਵੇਰੇ ਚਾਹ ਫੜਾਈ ਆ, ਦੇ ਕੇ ਤੇ ਬਾਅਦ ਚ ਮੈਂ ਰਸੋਈ 'ਚ ਆਪਣਾ ਕੰਮ ਕਰਨ ਨਹੀਂ ਆ।
ਅੱਜ ਤੇ ਨਹੀਂ ਮਿਲੀ, ਤੇ ਜਿਹੜੀ ਜਦੋਂ ਮੇਰੀ ਸੱਸ ਆਈ ਉਹਨਾਂ ਬਹਿ ਕੇ ਉੱਥੇ ਕੀ ਗੱਲਾਂ ਕੀਤੀਆਂ ਫਿਰ?
ਦੀਦੀ, ਮੈਂ ਕੋਈ ਗੱਲ ਨਹੀਂ ਕੀਤੀ ਹੈਗੀ ਤੇ ਨਾ ਮੈਂ ਭੂਆ ਜੀ ਨੂੰ ਦੱਸਿਆ ਵਾ। ਤੁਸੀਂ ਮੇਰੇ ਤੇ ਕਿਉਂ ਸ਼ੱਕ ਕਰਦੇ ਹੋ ਹਮੇਸ਼ਾ?
ਨਹੀਂ ਤੇ
ਇਹ ਥੋੜੀ ਆ ਵੀ ਮੈਂ ਜੇ ਅਨਮੋਲ ਨਾਲ ਉਦੋਂ ਮੇਰੇ ਨਾਲ ਗੱਲਾਂ ਕਰ ਦਿੱਤੀਆਂ ਤੇ ਸਾਰੀਆਂ ਗੱਲਾਂ ਜਿਹੜੀਆਂ ਘਰ ਦੀਆਂ ਬਾਹਰ ਜਾਂਦੀਆਂ ਵਾ ਜਾਂ ਕੋਈ ਰਿਸ਼ਤੇਦਾਰ ਦੇ ਕਰਦਾ ਵਾ, ਉਹ ਮੈਂ ਹੀ ਦੱਸਦੀ ਆ।
ਤੇਰੀ ਨਾ ਤੇਰੀ ਆਵਾਜ਼ ਉੱਚੀ ਹੋਈ ਜਾਂਦੀ, ਆਵਾਜ਼ ਨੀਵੀਂ ਰੱਖ ਕੇ ਮੇਰੀ ਮਾਂ ਨਾਲ ਗੱਲ ਕਰ। ਜੋ ਤੈਨੂੰ ਜਵਾਬ ਸਵਾਲ ਪੁੱਛਣਾ ਉਸੇ ਗੱਲ ਦਾ ਜਵਾਬ ਦੇ।
ਦੀਦੀ, ਮੈਂ ਤੁਹਾਨੂੰ ਇਹੋ ਹੀ ਕਹਿਣੀ ਆ, ਮੈਂ ਕੁਛ ਨਹੀਂ ਕਿਹਾ। ਹਰ ਟਾਈਮ ਤੇ ਮੈਨੂੰ ਨਾ ਕਿਹਾ ਕਰੋ। ਮੈਂ ਤੁਹਾਡੇ ਅੱਗੇ ਇਹੋ ਹੀ ਰਿਕੁਐਸਟ ਕਰਨੀ ਆ, ਤੁਸੀਂ ਠੀਕ ਨਹੀਂ ਨਾ, ਮੈਨੂੰ ਜਿੰਨੀ ਕੁ ਸੇਵਾ ਹੁੰਦੀ ਹੈ ਨਾ, ਕਰਵਾ ਲਓ ਚੁੱਪ ਕਰਕੇ।
ਮੇਰੇ ਇੱਕ ਮਿੰਟ ਮਨਮੀਤ, ਮੈਨੂੰ ਹੁਣ ਇਹਦੇ ਇਹਦੇ ਨਾਲ ਗੱਲ ਕਰ ਲੈਣ ਦੇ।
ਉਹ ਤੇ
ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਅਨਮੋਲ ਦਾ ਨਾਂ ਲੈਣੀ ਹੈ ਨਾ, ਅਨਮੋਲ ਦੀ ਗੱਲ ਮੈਂ ਤਾਂ ਕੰਨੀ ਸੁਣੀ ਆ, ਤੂੰ ਅਨਮੋਲ ਨਾਲ ਗੱਲਾਂ ਕਰਨ ਡਈ ਸੀਗੀ, ਫੇਰ ਤੂੰ ਕਹਿੰਦੀ ਮੈਂ ਭੂਆ ਨਾਲ ਗੱਲਾਂ ਨਹੀਂ ਕੀਤੀਆਂ। ਕਿਉਂ ਨਹੀਂ ਕੀਤੀਆਂ? ਭੂਆ ਨਾਲ ਵੀ ਤੂੰ ਸਾਰੀਆਂ ਗੱਲਾਂ ਕਰਦੀ ਕਰਦੀਆਂ, ਉਹ ਐਵੇਂ ਇੱਥੇ ਬੋਲਣ ਡਈ ਸਾਡੇ ਨਾਲ।
ਮੰਮੀ, ਐਸੀ ਗੱਲ ਭੂਆ ਤੁਹਾਨੂੰ ਕੀ ਕਹਿ ਗਏ ਆ? ਕੀ ਕਹਿ ਕੇ ਗਏ ਵੀ ਸੀਮਾ ਮੈਨੂੰ ਉਹਨੇ ਕੀ ਦੱਸਿਆ? ਦੱਸੋ ਮੈਨੂੰ। ਮੈਨੂੰ ਵੀ।
ਨਾ ਤੇ ਉਹਨੇ ਲੈਣਾ ਨਹੀਂ ਤੇਰਾ, ਨਾ ਨਹੀਂ ਉਹਨੇ ਤੇਰਾ ਲੈਣਾ। ਉਹਨੇ ਬਸ ਇਹੋ ਹੀ ਬੋਲਣ ਡਈ ਆ ਵੀ ਉਹਦੀ ਸੱਸ ਇੰਨੀ ਕਪੱਤੀ ਆ, ਤੁਸੀਂ ਮੈਨੂੰ ਦੱਸਿਆ ਨਹੀਂ, ਤੁਸੀਂ ਪਰਦੇ ਪਾਏ ਆ, ਤੁਸੀਂ ਇਹ।
ਅਗਲੀ ਮੈਨੂੰ ਪੁੱਛਣ ਦੇ ਵੀ ਤੇਰੀ ਸੱਸ ਕੀ ਫਰੂਟ ਲੈ ਕੇ, ਫਿਰ ਉਹਨੂੰ ਕਿੱਦਾਂ ਕਿਵੇਂ ਪਤਾ ਵੀ ਮੇਰੀ ਸੱਸ ਕੀ ਲੈ ਕੇ ਆਈ ਤੇ ਕੀ ਨਹੀਂ ਹੈ।
ਦੀਦੀ, ਉਹ ਵੀ ਤੇ ਘਰ 'ਚ ਰਹਿੰਦੇ ਆ, ਇੱਥੇ ਹੀ ਸੀ ਜਦੋਂ ਤੁਹਾਡੀ ਸੱਸ ਆਈ ਆ। ਉਹਨਾਂ ਨੂੰ ਪਤਾ ਲੱਗਣ ਹੀ ਡਿਆ ਵੀ ਕੀ ਲੈ ਕੇ ਆਏ, ਕੀ ਨਹੀਂ ਲੈ ਕੇ ਆਏ।
ਆਹੋ, ਤੇ ਮੈਂ ਮੰਨਦੀ ਆ ਤੁਹਾਡੀ ਗੱਲ ਕਿ ਇੱਥੇ ਹੀ ਭੂਆ ਵੀ, ਤੇ ਉਦੋਂ ਮੇਰੀ ਸੱਸ ਜਦੋਂ ਆਈ ਭੂਆ ਇੱਥੇ ਸੀ, ਪਰ ਮੇਰੀ ਸੱਸ ਨੇ ਤੇ ਉਹਦੇ ਸਾਹਮਣੇ ਕੋਈ ਇਹੋ ਜਿਹੀ ਗੱਲ ਕੀਤੀ ਨਹੀਂ। ਅਗਲੀ ਆ ਕੇ ਪੰਜਾਹ ਪੰਜਾਹ ਗੱਲਾਂ ਮੰਮੀ ਨਾਲ ਕਰ ਗਈ ਆ।
ਪਰ ਦੀਦੀ, ਮੈਂ ਤੇ ਭੂਆ ਜੀ ਨਾਲ ਐਸੀ ਕੋਈ ਗੱਲ ਨਹੀਂ ਕੀਤੀ ਹੈਗੀ। ਤੁਸੀਂ ਮੰਨੋ ਚਾਹੇ ਨਾ ਮੰਨੋ, ਪੁੱਛ ਲਓ ਭਾਵੇਂ ਭੂਆ ਜੀ ਨੂੰ ਆਵਾਜ਼ ਦੇ ਕੇ, ਮੈਨੂੰ ਕੀ ਲੋੜ ਆ? ਸਗੋਂ ਮੈਂ ਮੈਂ ਤੁਹਾਡੀ ਸੱਸ ਨੂੰ ਇੱਧਰ ਆਈ ਤੇ ਮੰਮਾ ਨੇ ਮੈਨੂੰ ਕਿਹਾ ਉੱਧਰ ਰੋਕ ਕੇ ਰੱਖ, ਸਗੋਂ ਮੈਂ ਉੱਧਰ ਭੂਆ ਜੀ ਨੂੰ ਬਿਠਾਇਆ।
ਤੇ ਭੂਆ
ਮੈਂ ਤੇ ਐਸੀ ਕੋਈ ਗੱਲ ਹੀ ਨਹੀਂ ਕੀਤੀ।
ਮੰਮੀ ਇਹੋ ਤੈਨੂੰ ਮੌਕਾ ਮਿਲ ਗਿਆ ਹੋਣਾ ਵਾ, ਉਹਨੂੰ ਪਤਾ ਵੀ ਉਹਦੀ ਸੱਸ ਆ ਗਈ, ਉਹ ਮਾਵਾਂ ਧੀਆਂ ਉਧਰ ਲੱਗ ਗਈਆਂ, ਜਿਹੜੀਆਂ ਮੈਂ ਗੱਲਾਂ ਕਰਦੀਆਂ ਹੁਣ ਭੂਆ ਨਾਲ ਮੈਂ ਕਰ ਲਾਂ।
ਦੀਦੀ ਦੀਦੀ ਮੈਂ ਨਹੀਂ ਕੀਤੀ। ਮੈਂ ਤੇ ਸਗੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਆ ਮੇਰੇ ਥੋੜੇ ਜਿਹੇ ਕੱਪੜੇ ਜੋੜ ਦਿਓ, ਜਿੰਨਾ ਚਿਰ ਨੂੰ ਚਾਹ ਪਾਣੀ ਬਣਾਉਣੀ ਫਿਰ ਜਾ ਕੇ ਪੀ ਲਿਓ। ਤੇ ਮੈਂ ਤੇ ਸਗੋਂ ਉਹਨਾਂ ਨੂੰ ਰੋਕ ਕੇ ਰੱਖਿਆ।
ਉਹ ਸਾਨੂੰ ਸਮਝਾਣਾ।
ਸੀਮਾ, ਇੱਕ ਮਿੰਟ ਸੀਮਾ, ਵੇਖ ਮੇਰੀ ਗੱਲ ਸੁਣ। ਘਰ ਦੀਆਂ ਗੱਲਾਂ ਜਦੋਂ ਬਾਹਰ ਕਰਦੇ ਆ ਨਾ, ਫਿਰ ਕਹਿੰਦੀ ਸੱਸ ਮਾੜੀ ਨਨਾਣ ਮਾੜੀ। ਜਦੋਂ ਆਪਾਂ ਘਰ ਦੀਆਂ ਗੱਲਾਂ ਬਾਹਰਦਿਆਂ ਨੂੰ ਦੱਸਾਂਗੇ ਨਾ, ਤੇ ਘਰ 'ਚ ਪਵਾੜੇ ਪੈਂਦੇ ਹੀ, ਮੈਂ ਤੈਨੂੰ ਦੱਸਾਂ। ਤੇ ਨਾਲੇ ਇੱਕ ਗੱਲ ਮੇਰੀ ਸੁਣ, ਜਦੋਂ ਘਰਦਿਆਂ ਨੂੰ ਛੱਡ ਕੇ ਬਾਹਰਦਿਆਂ ਤੇ ਅਸੀਂ ਯਕੀਨ ਕਰਦੇ ਆ ਨਾ, ਘਰ ਦਾ ਉਸ ਟਾਈਮ ਤੇ ਸਮਝ ਲੈ ਵੀ ਬੇੜਾ ਗਰਕ ਹੁੰਦਾ ਹੀ ਘਰ ਦਾ। ਇਹ ਮੇਰੀ ਗੱਲ ਪੱਲੇ ਬੰਨ ਲੈ, ਮੈਂ ਤੈਨੂੰ ਦੱਸਾਂ, ਤੂੰ ਬਾਹਰ ਕਰਦੀ ਆਂ ਗੱਲਾਂ ਸਾਰੀਆਂ ਘਰ ਦੀਆਂ।
ਮੰਮਾ, ਪਹਿਲੀ ਗੱਲ ਤੇ ਇਹ ਵਾ, ਭੂਆ ਜੀ ਬਾਹਰ ਦੇ ਨਹੀਂ ਆ, ਸਾਡੇ ਘਰ ਦੇ ਮੈਂਬਰ, ਇਸ ਘਰ ਦੀ ਧੀ ਆ। ਤੇ ਜੇ ਮੈਂ ਉਹਨਾਂ ਨਾਲ ਕੋਈ ਗੱਲ ਕੀਤੀ ਹੁੰਦੀ ਨਾ ਤੇ ਜਾਂ ਮੈਂ ਕਰਨੀ ਹੁੰਦੀ ਤੇ ਮੈਂ ਬੜੇ ਚਿਰ ਦੀ ਕਰ ਦੇਣੀ।
ਉਹ ਜਿਆਦੀ ਸਕੀ ਧੀ ਆ ਹਨਾ ਮੰਮੀ? ਭੂਆ ਜਿਆਦੀ ਸਕੀ ਧੀ ਆ, ਮੈਂ ਨਹੀਂ ਇਸ ਘਰ ਦੀ ਸਕੀ ਧੀ। ਮੇਰੇ ਘਰ ਦੀਆਂ ਤੁਸੀਂ ਛੱਜ ਚ ਪਾ ਪਾ ਛੱਟਣ ਦੇ ਜੇ ਮੇਰੀ ਸੱਸ ਦੀਆਂ।
ਪਰ ਦੀਦੀ, ਤੁਸੀਂ ਕਿਵੇਂ ਕਹਿੰਦੇ ਜਿਵੇਂ ਮੈਂ ਇਸ ਘਰ ਦੀ ਧੀ ਨਹੀਂ ਆ? ਕੀ ਨਹੀਂ ਮੈਂ ਕੀਤਾ ਤੁਹਾਡੇ ਨਾਲ? ਜਦੋਂ ਦੇ ਤੁਸੀਂ ਆਏ ਹੋ, ਜਦੋਂ ਦੇ ਤੁਸੀਂ ਆਏ, ਮੈਂ ਤੁਹਾਨੂੰ ਪੁੰਜੇ ਪੈਰ ਨਹੀਂ ਪਾਉਣ ਦਿੱਤਾ।
ਤੇ ਫੇਰ ਭੂਆ ਨੂੰ ਕਿਵੇਂ ਪਤਾ ਲੱਗਾ ਮੇਰੀ ਸੱਸ ਬਾਰੇ? ਸਾਨ ਕੀਤਾ ਕਰਨਾ ਨਹੀਂ ਸੀ।
ਤੇ ਫਿਰ ਤੁਸੀਂ ਕਿਵੇਂ ਕਹਿੰਦੇ ਵੀ ਮੈਂ ਘਰ ਦੀ ਧੀ ਨਹੀਂ ਹੈਗੀ? ਕਿਉਂ ਕਹਿੰਦੇ ਜੀ ਮੈਨੂੰ?
ਮੈਂ ਤਾਂ ਕਿਹਾ ਵਾ ਕਿ ਤੂੰ ਭੂਆ ਨਾਲ ਮੇਰੀਆਂ ਕਿਉਂ ਸਹੁਰਿਆਂ ਦੀਆਂ ਗੱਲਾਂ ਕਰਦੀ ਆ, ਤੇ ਫਿਰ ਭੂਆ ਨੂੰ ਕਿੱਥੋਂ ਪਤਾ ਲੱਗਦਾ? ਨਾ ਮੇਰੇ ਘਰ ਭੂਆ ਕਦੀ ਆਈ ਨਾ ਗਈ, ਤੇ ਭੂਆ ਨੂੰ ਕਿੱਥੋਂ ਪਤਾ ਲੱਗਾ?
ਦੀਦੀ, ਮੇਰੇ ਤੇ ਯਕੀਨ ਕਰੋ, ਮੈਂ ਕੋਈ ਗੱਲ ਐਸੀ ਭੂਆ ਜੀ ਨਾਲ ਨਹੀਂ ਕੀਤੀ। ਮੰਨੋ, ਮੈਂ ਕੋਈ ਗੱਲ ਨਹੀਂ ਕੀਤੀ ਹੈਗੀ।
ਵੇਖ ਸੀਮਾ, ਹੁਣ ਜੇ ਅਸੀਂ ਭੂਆ ਨੂੰ ਵੀ ਆਵਾਜ਼ ਮਾਰ ਕੇ ਪੁੱਛ ਲੈਣਾ, ਉਹਨੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ ਕਿ ਮੇਰੀ ਸੀਮਾ ਨੇ ਗੱਲ ਕੀਤੀ ਜਿਵੇਂ ਤੂੰ ਕਰਨ ਨਹੀਂ ਆ।
ਹੁਣ ਮੈਂ ਤੁਹਾਨੂੰ ਕਿਵੇਂ ਯਕੀਨ ਦਿਵਾਵਾਂ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਜਦੋਂ ਮੇਰੀ ਭੂਆ ਜੀ ਨਾਲ ਕੋਈ ਗੱਲ ਹੀ ਨਹੀਂ ਹੋਈ, ਨਾ ਮੈਂ ਕੋਈ ਤੁਹਾਡੀ ਸੱਸ ਦੀ ਗੱਲ ਕੀਤੀ, ਨਾ ਮੈਂ ਤੁਹਾਡੀ ਗੱਲ ਕੀਤੀ, ਤੇ ਫਿਰ ਵੀ ਤੁਸੀਂ ਬਾਰ-ਬਾਰ ਮੈਨੂੰ ਕਹੀ ਜਾਂਦੇ ਜੇ।
ਤੂੰ ਹੀ ਐਵੇਂ ਕੱਲ ਇਹਨੂੰ ਕਹਿ ਦਿੱਤਾ ਕਿ ਤੂੰ ਉੱਧਰ ਭੂਆ ਨੂੰ ਲੈ ਕੇ ਚੱਲ ਜਾ। ਸੱਸ ਮੇਰੀ ਤੇ ਕੋਈ ਵੱਧ ਘੱਟ ਗੱਲ ਕਰਕੇ ਨਹੀਂ ਗਈ, ਸਗੋਂ ਭੂਆ ਨੂੰ ਇੱਥੇ ਬਹਿਣ ਦਿੰਦੇ।
ਮਨਮੀਤ, ਨੂੰਹ ਤੇ ਮੇਰੀ ਹੈ ਨਾ, ਤੇ ਮੈਂ ਮਾਂ ਦੀ ਬਣ ਕੇ ਇਹਨੂੰ ਕੋਈ ਗੱਲ ਨਹੀਂ ਕਰ ਸਕਦੀ, ਇਹਨੂੰ ਮੈਂ ਕਹਿ ਨਹੀਂ ਸਕਦੀ ਹੈ। ਇਹਦਾ ਮਤਲਬ ਇਹ ਹੋਏਗਾ ਵੀ ਜੋ ਮੈਂ ਇਹਨੂੰ ਕਵਾਂਗੀ ਇਹ ਚੁੱਕ ਬਾਹਰ ਗੱਲਾਂ ਕਰੇਗੀ, ਭੂਆ ਨਾਲ ਗੱਲਾਂ ਕਰੇਗੀ। ਪਹਿਲਾਂ ਮੈਨੂੰ ਤੂੰ ਇੰਨੀ ਗੱਲ ਦਾ ਜਵਾਬ ਦੇ, ਮੈਂ ਨਾ ਕਰਾਂ ਇਹਦੇ ਨਾਲ ਕੋਈ ਗੱਲ?
ਮੰਮਾ ਜੇ ਮੈਂ ਤੁਹਾਡੀ ਮੰਮਾ ਜੇ ਮੈਂ ਤੁਹਾਡੀ ਨੂੰਹ ਆ ਨਾ, ਮੈਨੂੰ ਪਤਾ ਵਾ ਤੁਸੀਂ ਮੇਰੇ ਮਾਂ ਜੇ, ਹਰ ਥਾਂ ਤੇ ਤੁਸੀਂ ਮੇਰੇ ਨਾਲ ਚੱਲਣਾ, ਦੁੱਖ ਸੁੱਖ ਤੁਸੀਂ ਮੇਰਾ ਪੁੱਛਣਾ ਵਾ, ਤੇ ਮੈਂ ਬਾਹਰ ਦੇ ਨਾਲ ਕਿਉਂ ਗੱਲਾਂ ਕਰਾਂ?
ਉਹ ਤੇਰੀ ਸਮਝ ਆਈ। ਤਾਂ ਮਾਂ ਮੇਰੀ ਨੂੰ ਬਾਹਰ ਹੀ ਰੱਖ ਕੇ ਤੂੰ ਬਾਹਰ ਭੂਆ ਨਾਲ ਗੱਲਾਂ ਕਰਦੀ ਆ ਘਰ ਦੀਆਂ, ਕਦੀ ਤੂੰ ਅਨਮੋਲ ਨੂੰ ਵਾੜ-ਵਾੜ ਗੱਲਾਂ ਕਰਦੀ ਆ।
ਇਹੋ ਹੀ ਨਾ ਇੱਕ ਗਲਤੀ ਹੋ ਗਈ, ਜਿਹੜੀ ਅਨਮੋਲ ਆ ਗਈ ਤੇ ਆ ਕੇ ਉਹਨੇ ਮੇਰੇ ਕੋਲ ਐਡਰੈਸ ਮੰਗ ਲਈ ਤੇ ਉਦੋਂ ਦਾ ਤੁਸੀਂ ਸੁਣ ਲਿਆ, ਉਹ ਵੀ ਤੁਸੀਂ ਇਸ਼ੂ ਬਣਾ ਲਿਆ ਵੀ ਤੁਸੀਂ ਮੈਨੂੰ ਕਿਉਂ ਨਹੀਂ ਪੁੱਛਿਆ। ਉਹ ਵੀ ਮੈਂ ਆਪਣੀ ਗਲਤੀ ਮੰਨੀ, ਪਰ ਨਹੀਂ, ਤੁਸੀਂ ਤੇ ਫੇਰ ਵੀ ਮੈਨੂੰ ਉਹੀ ਗੱਲ ਤੇ ਬਾਰ-ਬਾਰ ਦਬਾਉਂਦੇ ਜੇ। ਮੈਂ ਨਹੀਂ ਗੱਲ ਕੀਤੀ, ਮੇਰੇ ਤੇ ਯਕੀਨ ਕਰੋ।
ਇੱਕ ਮਿੰਟ ਖਲੋ, ਕਿੱਥੇ ਚੱਲੀ ਆ ਤੂੰ ਪਹਿਲਾਂ ਦੱਸ ਮੈਨੂੰ। ਹਾਂ, ਮੈਂ ਇਦਾਂ ਨਹੀਂ ਤੇਰੀ ਸੁਰਤ ਟਿਕਾਣੇ ਆਣੀ। ਹੁਣ ਮਨਮੀਤ ਇਹਨੂੰ ਨਾ ਭੇਜੀਏ ਪੇਕੇ, ਇਹ ਰਵੇ ਉੱਥੇ ਦੋ ਚਾਰ ਦਿਨ, ਤੂੰ ਕਰਾਈ ਉੱਥੇ ਆਪਣੀ ਭਰਜਾਈ ਕੋਲੋਂ ਸੇਵਾ, ਫੇਰ ਪਤਾ ਲੱਗੂਗਾ ਅਗਲੀ ਕਰਦੀ ਹੈ ਕਿ ਮੱਥੇ ਤੇ ਵੱਟ ਪਾਉਂਦੀ ਹੈ। ਹੈਂ, ਤੂੰ ਤੇ ਇਹਨੂੰ ਵੇਖ ਕੇ ਤੇ ਜਰੀ ਨਹੀਂ ਹੈਗੀ ਜੇ ਮੈਂ ਲੈ ਹੀ ਆਂਦੀ ਬਿਮਾਰ ਨੂੰ ਤੇ।
ਮੰਮਾ ਮੈਂ ਕੋਈ ਬਿਮਾਰ ਥੋੜੀ ਆ ਜਿਹੜੀ ਤੁਸੀਂ ਮੈਨੂੰ ਪੇਕੇ ਭੇਜ ਦੋਗੇ, ਤੇ ਨਾਲੇ ਮੈਂ ਕਿਉਂ ਜਾਵਾਂ? ਜਦੋਂ ਮੈਂ ਸੁੱਖ ਵੇਲੇ ਨਹੀਂ ਉੱਥੇ ਜਾਂਦੀ ਤੇ ਹੁਣ ਮੈਂ ਕਿਉਂ ਜਾਵਾਂ? ਮੈਂ ਨਹੀਂ ਕਿਤੇ ਜਾਣਾ ਹੈਗਾ।
ਕੋਈ ਗੱਲ ਨਹੀਂ, ਇਹ ਮੈਂ ਵੇਖ ਲਾਂਗੀ ਤੂੰ ਜਾਣਾ ਕਿ ਨਹੀਂ ਜਾਣਾ, ਹੁਣੇ ਮੈਂ ਵੇਖਾਂਗੀ।
ਕੀ ਗੱਲ ਭਾਬੀ, ਕੀ ਬੋਲਣ ਡਏ ਹੋ? ਕਿੱਥੇ ਭੇਜਣਾ ਕੁੜੀ ਨੂੰ?
ਹਾਂ, ਪੇਕੇ ਭੇਜਾਂਗੀ, ਹੋਰ ਕਿੱਥੇ ਭੇਜਾਂਗੀ?
ਕਿਉਂ, ਕਿਹੜੀ ਗੱਲੋਂ, ਕਿਹੜੀ ਗੱਲੋਂ ਪੇਕੇ ਭੇਜਣਾ ਉਹਨੂੰ?
ਕਿਉਂ ਇਹ ਘਰ ਦੀਆਂ ਸਾਰੀਆਂ ਗੱਲਾਂ ਬਾਹਰ ਕਰੇਗੀ, ਤੈਨੂੰ ਮੈਂ ਘਰ ਰੱਖਾਂਗੀ?
ਕੀ ਗੱਲ ਕਿਹੜੀ ਉਹਨੇ ਬਾਹਰ ਕੀਤੀ? ਮੈਂ ਬਾਹਰ ਗਈ ਆ?
ਭੂਆ ਜੀ ਤੁਸੀਂ
ਮੈਂ ਬਾਹਰ, ਜੇ ਮੈਂ ਬਾਹਰ ਦੀ ਆ ਨਾ ਤੇ ਹੁਣ ਉਹ ਵੀ ਬਾਹਰ ਦੀ ਹੋ ਗਈ ਆ, ਇਹ ਵੀ ਮੈਂ ਤੈਨੂੰ ਦੱਸਦਾ।
ਅਸੀਂ ਹਾਂ, ਉਹ ਬਾਹਰ ਬੂਰ ਦੀ ਨਹੀਂ ਕੋਈ ਗੁਰਮੀਤ, ਉਹਦੀ ਸੱਸ ਦੇ।
ਕਿਉਂ ਨਹੀਂ? ਮੈਂ ਵੀ ਇਸ ਘਰੋਂ ਮੈਂ ਵੀ ਇਸ ਘਰੋਂ ਵਿਆਹੀ ਗਈ ਆ ਨਾ, ਤੇ ਉਹ ਵੀ ਇਸ ਘਰੋਂ ਵਿਆਹੀ ਗਈ।
ਹਾਂ,
ਜੇ ਮੇਰੇ ਸਾਹਮਣੇ ਮੈਨੂੰ ਤੁਸੀਂ ਪਰਾਈ ਕਹਿੰਦੇ ਜੇ ਨਾ ਵੀ ਇਹ ਬਾਹਰ ਦੀ ਹੋ ਗਈ, ਤੇ ਉਹ ਵੀ ਬਾਹਰ ਦੀ, ਉਹਨੂੰ ਕਿਉਂ ਲਿਆ ਲਿਆ ਕੇ ਘੜੀ ਘੜੀ ਗੱਲ ਨਾਲ ਲਾਉਂਦੀ ਆ?
ਪਹਿਲਾਂ ਇੱਕ ਮਿੰਟ ਮੇਰੀ ਗੱਲ ਸੁਣ, ਤੇਰੀ ਨੂੰਹ ਤੇਰੇ ਘਰ ਦੀਆਂ ਗੱਲਾਂ ਬਾਹਰ ਜਾ ਕੇ ਕਰੇਗੀ, ਕਰ ਲੇਗੀ ਬਰਦਾਸ਼ਤ?
ਕਿਹੜੀਆਂ ਗੱਲਾਂ ਉਹਨੇ ਕੀਤੀਆਂ ਵਾ? ਕੋਈ ਗੱਲ ਨਹੀਂ ਕੀਤੀ ਉਹਨੇ ਮੇਰੇ ਨਾਲ।
ਕੀਤੀਆਂ ਨਹੀਂ ਇਹਨੇ ਗੱਲਾਂ?
ਭੂਆ ਜੀ ਤੁਸੀਂ ਇਹਨਾਂ ਨੂੰ ਯਕੀਨ ਦਿਵਾਓ, ਮੈਂ ਕੀਤੀ ਤੁਹਾਡੇ ਨਾਲ ਕੱਲ ਦੀ ਕੋਈ ਗੱਲ? ਤੇ ਮਾਸੀ ਜੀ ਆਏ ਸੀ, ਇਹ ਬਾਰ-ਬਾਰ ਮੈਨੂੰ ਕਹਿੰਦੇ ਆ ਭੂਆ ਜੀ ਨਾਲ ਤੂੰ ਗੱਲ ਕੀਤੀ। ਮੈਂ ਕਿਹੜੀ ਗੱਲ ਤੁਹਾਡੇ ਨਾਲ ਕੀਤੀ ਦੱਸੋ?
ਸਾਰੀਆਂ ਗੱਲਾਂ ਮੈਂ ਸੁਣਨ ਡਈ। ਜਦੋਂ ਵੇਖੋ ਕੁੜੀ ਦੇ ਮਗਰ ਪਈਆਂ ਰਹਿੰਦੀਆਂ ਜੇ ਤੁਸੀਂ ਮਾਵਾਂ ਧੀਆਂ, ਜਦੋਂ ਵੇਖੋ ਕੁੜੀ ਦੇ ਮਗਰ ਪਈਆਂ ਰਹਿੰਦੀਆਂ। ਉਹਨੇ ਕੋਈ ਗੱਲ ਨਹੀਂ ਮੇਰੇ ਨਾਲ ਕੀਤੀ। ਜੇ ਮੈਂ ਕੋਈ ਸੱਚ ਸੁਣਨਾ ਚਾਹੁੰਦੀ ਆ ਨਾ ਭਾਬੀ, ਤੂੰ ਲੱਕੀ ਨਾਲ ਗੱਲਾਂ ਕੀਤੀਆਂ ਮੇਰੇ ਨਾਲ ਸਾਰੀਆਂ।
ਹਾਂ, ਲੱਕੀ ਨੇ ਕੀਤੀਆਂ ਗੱਲਾਂ?
ਹਾਂ, ਹੁਣ ਦੱਸ।
ਕੋਈ ਨਹੀਂ, ਇਹ ਜਿਹੜਾ ਦੋਗਲਾ ਹੈਗਾ ਨਾ, ਇਹਦੇ ਨਾਲ ਮੈਂ ਗੱਲ ਕਰ ਲੂੰਗੀ ਕੱਲ। ਸੁਣ ਲਾ ਹੁਣ ਤੂੰ,
ਜਦੋਂ ਵੇਖੋ ਕੁੜੀ ਦੇ ਪਿੱਛੇ, ਜਦੋਂ ਮੈਂ ਪਹਿਲੇ ਗੱਲ ਤੇ ਪੂਰੀ ਗੱਲ ਤੇ ਪੂਰੀ ਸੁਣ ਲਿਆ ਕਰੋ।
ਟਿਕਣ ਤੇ ਤੁਸੀਂ ਸਾਨੂੰ ਨਹੀਂ ਦੇਣ ਦੇ ਦੋਵਾਂ ਮਾਵਾਂ ਧੀਆਂ ਨੂੰ, ਹੈ ਟਿਕਣ ਦੇਣ ਦੇ?
ਆਪਣਾ ਹੀ ਨੀ ਚੰਗਾ ਕਿਸੇ ਨੂੰ ਕੀ ਕਹਿਣਾ।
ਉਹ ਵੀ ਜਨਾਨੀ ਤੇ ਜੋਰੂ ਦਾ ਗੁਲਾਮ ਬਣਿਆ ਹੋਇਆ ਵਾ ਉਹ ਵੀ। ਟਿਕਣ ਤੁਸੀਂ ਸਾਨੂੰ ਨਹੀਂ ਦੇਣ ਦੇ, ਮਾਵਾਂ ਧੀਆਂ ਨੂੰ ਅੱਗੋਂ ਗੱਲਾਂ ਕਰਦੇ ਤੁਸੀਂ।
ਉਹ ਜਦੋਂ ਭੂਆ ਆ ਜਾਂਦੀ ਨਾ, ਉਦੋਂ ਹੀ ਤੁਹਾਡੇ ਘਰ ਕਲੇਸ਼ ਪੈ ਜਾਂਦਾ ਵਾ। ਜਦੋਂ ਉਹ ਆਂਦੀ ਉਦੋਂ ਨਹੀਂ ਤੁਹਾਡੇ ਘਰ ਕੋਈ ਕਲੇਸ਼ ਪੈਂਦਾ।
ਤੂੰ ਬਹਿ ਜਾ ਤੂੰ। ਨਹੀਂ, ਸਾਡੇ ਘਰ ਕੋਈ ਨਹੀਂ ਕਲੇਸ਼ ਹੈਗਾ।
ਮੈਨੂੰ ਸਾਫ਼ ਕਹਿ ਦੋ ਕਿ ਤੂੰ ਨਾ ਆਇਆ ਕਰ, ਤੂੰ ਇਸ ਘਰ ਦੀ ਕੁਛ ਨਹੀਂ ਲੱਗਦੀ। ਜਿੱਦਣ ਮੈਨੂੰ ਕਹਿ ਦੋਗੇ ਨਾ, ਮੈਂ ਜੇ ਇਸ ਦਹਿਲੀਜ਼ ਤੇ ਆ ਵੀ ਜਾਵਾਂਗੀ ਤਾਂ ਗੱਲ ਕਰਿਓ।
ਮੈਂ ਨਹੀਂ ਬੁਲਾਇਆ, ਤੇਰੀ ਸਖੀ ਸੋਦਰੀ ਤੈਨੂੰ ਬੁਲਾਉਂਦੀ ਘੜੀ ਘੜੀ ਫੋਨ ਕਰ ਕਰਕੇ।
ਦੱਸ, ਭਰਜਾਈ ਤੇ ਭਰਜਾਈ, ਮੇਰਾ ਭਰਾ ਵੀ ਨਹੀਂ ਆਪਣਾ ਬਣਿਆ।
ਹੈ ਨਹੀਂ ਕੋਈ ਵੀ ਆਪਣਾ, ਕੋਈ ਨਹੀਂ ਹੁੰਦਾ। ਬਸ ਜਿੰਨੀ ਦੇਰ ਤੱਕ ਮਾਪੇ ਜਿੰਦੇ ਆ ਨਾ, ਉਨੀ ਦੇਰ ਤੱਕ ਪੇਕੇ ਆ, ਪੱਲੇ ਬੰਨ ਲੈ ਮਨਮੀਤ। ਕੋਈ ਭਰਾ ਭਰਜਾਈ ਕਿਸੇ ਦੇ ਸਕੇ ਨਹੀਂ ਉਹ ਬੰਦੇ। ਇਹ ਮੇਰੀ ਗੱਲ ਆਪਣੇ ਦਿਮਾਗ 'ਚ ਬਿਠਾ ਕੇ ਰੱਖੀ।
ਉਹ ਤੇ ਦੇਖ ਹੀ ਲਿਆ ਮੰਮੀ, ਚਲੋ ਬਹਿ ਜਾਓ, ਆਊਗਾ ਨਾ ਵੀਰ ਫੇਰ ਪੁੱਛਾਂਗੀ ਵੀ ਤੂੰ ਕਿੱਦਾਂ ਭੂਆ ਨਾਲ ਮੇਰੇ ਘਰ ਦੀਆਂ ਗੱਲਾਂ ਖੋਲੀਆਂ।
ਅੱਜ ਅੱਜ ਤੇ ਉਹਨੇ ਆਉਣਾ ਲੇਟ, ਤੇ ਕੱਲ ਮੈਂ ਹੁਣ ਇਹਦੇ ਨਾਲ ਗੱਲ ਕਰੂੰਗੀ ਸਾਰੀ।
ਕਰਨੀ ਪੈਣੀ ਆ ਏਦਾਂ ਤੇ, ਉਹਦਾ ਝਾਕਾ ਤੇ ਖੁੱਲਿਆ ਖੁੱਲਿਆ, ਉਹ ਤੋਂ ਵੱਧ ਉਹਦਾ ਖੁੱਲ ਗਿਆ ਵਾ ਝਾਕਾ।
ਕਰਨੀ ਆ। ਪਤਾ ਨਹੀਂ ਉਹ ਮਾਂ ਨੂੰ ਤੇ ਭੈਣ ਨੂੰ ਪਤਾ ਨਹੀਂ ਇਹ ਚੰਗਾ ਹੀ ਨਹੀਂ ਸਮਝਦੇ, ਚੰਗੀਆਂ ਲੱਗਦੀਆਂ ਨਹੀਂ ਇਹਨਾਂ ਨੂੰ।
ਮੈਂ ਤੁਹਾਡੇ ਘਰ ਆਇਆ ਹੀ ਨਹੀਂ ਕਰਨਾ ਮੰਮੀ, ਮੈਂ ਨਹੀਂ ਆਇਆ।
ਤੂੰ ਠੀਕ ਹੋ ਮਨਮੀਤ, ਮੈਂ ਤੈਨੂੰ ਤੇਰੇ ਘਰ ਛੱਡ ਕੇ ਆਵਾਂਗੀ ਪੁੱਤ। ਮਾੜੀ ਆ ਚੰਗੀ ਆ ਜਿੱਦਾਂ ਦੀ ਵੀ ਆ ਨਾ, ਉਹਦੇ ਕੋਲ ਹੀ ਰਹਿਣਾ ਈ। ਆਪਣਾ ਘਰ ਬਾਅਦ ਚ ਮੈਂ ਵੇਖਾਂਗੀ ਇਹਨਾਂ ਨੂੰ ਵੀ ਇਹ ਕਿੱਦਾਂ ਗੱਲਾਂ ਕਰਦੇ ਆ।
ਭੂਆ ਜੀ, ਭੂਆ ਜੀ,
ਹਾਂ ਸੀਮਾ।
ਚਲੋ ਆਓ ਰੋਟੀ ਖਾ ਲਓ, ਸਾਰਿਆਂ ਨੇ ਖਾ ਲਈ, ਤੁਸੀਂ ਤੇ ਮੈਂ ਰਹਿ ਗਏ ਹੋ। ਉੱਠੋ, ਛੱਡੋ ਗੁੱਸਾ, ਐਵੇਂ ਨਾ ਗੁੱਸਾ ਕਰੋ।
ਨਹੀਂ ਸੀਮਾ, ਮੈਂ ਨਹੀਂ ਰੋਟੀ ਖਾਣੀ, ਮੈਨੂੰ ਨਹੀਂ ਭੁੱਖ ਹੈਗੀ।
ਕਿਉਂ ਨਹੀਂ ਖਾਣੀ? ਭੂਆ ਜੀ ਇਹ ਨਾ ਸੋਚੋ ਵੀ ਤੁਹਾਨੂੰ ਮੰਮਾ ਕਹਿਣ ਕੇ ਆਉਣਗੇ ਜਾਂ ਮਨਮੀਤ ਦੀਦੀ, ਉਹਨਾਂ ਨੇ ਨਹੀਂ ਕਹਿਣਾ, ਉਹਨਾਂ ਨੇ ਆਰਾਮ ਨਾਲ ਰੋਟੀ ਖਾ ਲਈ ਆ। ਮੇਰੀ ਗੱਲ ਸੁਣੋ, ਜੇ ਤੁਹਾਡੇ ਮਨ ਵਿੱਚ ਕੋਈ ਗੱਲ ਐਸੀ ਹੈਗੀ ਸੀ ਤੇ ਤੁਸੀਂ ਮੇਰੇ ਨਾਲ ਕਰਦੇ, ਤੁਸੀਂ ਸਿੱਧੀ ਜਾ ਕੇ ਮੰਮਾ ਨਾਲ ਕਰ ਦਿੱਤੀ ਹੈ।
ਤੇ ਮੈਂ ਕਰ ਦਿੱਤੀ, ਇਹ ਜਦੋਂ ਮਾਵਾਂ ਧੀਆਂ ਤੈਨੂੰ ਇੰਨਾ ਤੰਗ ਕਰਦੀਆਂ, ਜੇ ਮੈਂ ਵੀ ਕਰ ਦਿੱਤੀ ਜਾ ਕੇ ਤੇ ਫਿਰ ਕੀ ਹੋ ਗਿਆ?
ਭੂਆ ਜੀ ਕਦੀ ਮੰਨੇ ਹੈ ਵਾ? ਕਦੀ ਵੀ ਨਹੀਂ ਉਹ ਮੰਨੇ ਹੈਗੇ। ਤੁਹਾਨੂੰ ਪਤਾ ਵਾ ਹੁਣ ਇੰਨੇ ਗੁੱਸੇ 'ਚ ਆ, ਜੇ ਤੁਸੀਂ ਨਾ ਨਾ ਹੁੰਦੇ ਤੁਹਾਨੂੰ ਕੀ ਪਤਾ ਇਹਨਾਂ ਨੇ ਤੇ ਮੈਨੂੰ ਘਰੋਂ ਬਾਹਰ ਕੱਢ ਦੇਣਾ ਸੀ, ਤੇ ਮੈਂ ਕਿੱਥੇ ਜਾਂਦੀ? ਵੀਰ ਦਾ ਤਾਂ ਕੰਮ ਹੀ ਉਹਨਾਂ ਕਿਹਾ, ਮੈਂ ਉਹਦੇ ਘਰ ਕਦੀ ਗਈ ਆ? ਤੁਹਾਨੂੰ ਪਤਾ ਮੈਂ ਛੇ ਮਹੀਨਿਆਂ ਬਾਅਦ ਇੱਕ ਵਾਰੀ ਜਾਂਦੀ ਆ, ਸਵੇਰੇ ਜਾਂਦੀ ਤੇ ਸ਼ਾਮੀ ਆ ਜਾਂਦੀ ਆ, ਤੇ ਉਹਨੇ ਮੈਨੂੰ ਰੱਖਣਾ ਵਾ? ਮੈਂ ਤਾਂ ਕਦੀ ਉਹਨਾਂ ਤੇ ਬੋਝ ਬਣੀ ਹੀ ਨਹੀਂ ਹੈਗੀ।
ਤੂੰ ਇਹ ਗੱਲ ਦੀ ਟੈਨਸ਼ਨ ਨਾ ਲਾ, ਤੈਨੂੰ ਘਰੋਂ ਕੱਢਣਗੀਆਂ, ਕੱਢ ਕੇ ਤੇ ਵੇਖਣ, ਕੁਛ ਕਹਿ ਕੇ ਵੇਖਣ, ਮੈਂ ਇੱਥੇ ਹੀ ਆ ਜੇ, ਚੱਲੀ ਨਹੀਂ ਮੈਂ।
ਪਰ ਭੂਆ ਜੀ ਜਿੰਨੇ ਤੁਸੀਂ ਗੁੱਸੇ 'ਚ ਨਾ, ਮੈਨੂੰ ਤਾਂ ਇਉਂ ਲੱਗਦਾ ਜਿਵੇਂ ਅੱਜ ਹੀ ਚੱਲ ਜਾਣਾ ਵਾ, ਤੇ ਮੈਂ ਕਿਹਾ ਜੇ ਭੂਆ ਚੱਲ ਗਈ ਤੇ ਇਹਨਾਂ ਨੇ ਨਾਲ ਹੀ ਮੈਨੂੰ ਬਾਹਰ ਕੱਢ ਦੇਣਾ ਵਾ।
ਹੂੰ।
ਮੇਰੀ ਗੱਲ ਸੁਣੋ, ਗੁੱਸਾ ਤੁਸੀਂ ਛੱਡੋ, ਤੁਸੀਂ ਚਲੋ ਰੋਟੀ ਖਾਓ। ਉਹਨਾਂ ਨੂੰ ਵੀ ਮਹਿਸੂਸ ਹੋਏ ਵੀ ਭੂਆ ਦੇ ਮਨ ਵਿੱਚ ਕੋਈ ਗੁੱਸਾ ਨਹੀਂ ਹੈਗਾ, ਚੁੱਪ ਕਰਕੇ ਰੋਟੀ ਪਾਣੀ ਖਾ ਲਈ ਹੈ ਉਹਨਾਂ ਨੇ। ਉੱਠੋ ਤੁਸੀਂ ਖਾਓ ਰੋਟੀ।
ਇਹਨਾਂ ਨੂੰ ਨਹੀਂ ਕੋਈ ਪਰਵਾਹ, ਭੂਆ ਰੋਟੀ ਖਾਏ ਨਾ ਖਾਏ, ਉਹ ਤੇ ਬੋਲਦੀ ਵੇਖਿਆ ਸੀ ਭਾਬੀ ਕਿੱਦਾਂ।
ਤੁਹਾਨੂੰ ਪਤਾ, ਤੁਹਾਨੂੰ ਤੇ ਅੱਜ ਪਤਾ ਲੱਗਾ ਵਾ ਵੀ ਮਨਮੀਤ ਦੀਦੀ ਸੱਸ ਇੱਦਾਂ ਦੀ ਹੈ। ਮੈਨੂੰ ਪਤਾ ਵਾ ਉਹ ਇੱਦਾਂ ਦੇ ਆ, ਪਰ ਮੈਂ ਤੁਹਾਡੇ ਨਾਲ ਕਦੀ ਗੱਲ ਨਹੀਂ ਕੀਤੀ। ਕੱਲ੍ਹ ਇਹਨਾਂ ਨੇ ਮੈਨੂੰ ਮਜਬੂਰ ਕੀਤਾ ਸੀ ਮੰਮਾ ਉਹਨਾਂ ਨੇ ਵੀ ਭੂਆ ਨੂੰ ਉੱਧਰ ਰੱਖ, ਤੇ ਤਾਂ ਮੈਂ ਤੁਹਾਨੂੰ ਇੱਥੇ ਬਿਠਾਉਂਦੀ ਆ। ਉਹਨਾਂ ਨੂੰ ਇਹ ਹੀ ਬੜਬੋਲੀ ਹੈਗੀ ਆ ਮੂੰਹ ਦੀ, ਇਹ ਨਾ ਹੋਈ ਭੂਆ ਸਾਹਮਣੇ ਬੋਲ ਪਏ, ਇਸ ਕਰਕੇ ਭੂਆ ਜੀ ਉਹਨਾਂ ਨੇ ਤੁਹਾਨੂੰ ਇੱਧਰ ਭੇਜਿਆ ਸੀ ਤੇ ਤਾਂ ਮੈਂ ਤੁਹਾਨੂੰ ਰੋਕਣ ਨਹੀਂ ਆ।
ਹੂੰ।
ਤੇ ਮੈਂ ਤੁਹਾਨੂੰ ਗੱਲਾਂ ਦੱਸਣੀਆਂ, ਮੈਂ ਤਾਂ ਕਦੀ ਵੀ ਨਹੀਂ ਦੱਸਣੀਆਂ। ਤੁਹਾਨੂੰ ਸੱਚੀ ਇਹਨਾਂ ਨੇ ਦੱਸਿਆ ਵਾ
ਹਾਂ, ਮੈਨੂੰ ਲੱਕੀ ਨੇ ਦੱਸਿਆ, ਲੱਕੀ ਨੇ ਮੇਰੇ ਨਾਲ ਗੱਲਾਂ ਕੀਤੀਆਂ।
ਸਾਰੀਆਂ ਗੱਲਾਂ ਕਰਕੇ? ਮੇਰੀ ਗੱਲ ਸੁਣੋ, ਤੁਸੀਂ ਨਾਂ ਤੇ ਲੈ ਲਿਆ ਵਾ, ਹੁਣ ਸ਼ਾਮਤ ਤੇ ਇਹਨਾਂ ਦੀ ਆ ਜਾਣੀ ਆ। ਇਹ ਨਾ ਹੋਵੇ ਬਾਅਦ ਚ ਇਹ ਮੁੱਕਰ ਜਾਣ ਵੀ ਮੈਨੂੰ ਮੈਂ ਤਾਂ ਕਿਸੇ ਨੂੰ ਕੁਛ ਕਿਹਾ ਹੀ ਨਹੀਂ, ਨਾ ਨਾ ਭੂਆ ਨੂੰ ਕਿਹਾ। ਤੁਹਾਨੂੰ ਪਤਾ ਡਰਦੇ ਕਿੰਨਾ ਮੰਮਾ ਕੋ, ਬਹੁਤ ਜ਼ਿਆਦਾ ਡਰਦੇ ਆ, ਮਨਮੀਤ ਦੀਦੀ ਕੋ ਵੀ ਡਰਦੇ ਆ।
ਕੋਈ ਨਹੀਂ, ਮੈਂ ਵੀ ਵਿੱਚ ਬਵਾਂਗੀ। ਮੇਰੇ ਨਾਲ ਜਿਹੜੀਆਂ ਗੱਲਾਂ ਕਰਕੇ ਗਿਆ, ਮੈਂ ਵੀ ਵਿੱਚ ਬਹਿ ਕੇ ਗੱਲਾਂ ਕਰਾਂਗੀ ਸਾਰੀਆਂ। ਐਵੇਂ ਤੈਨੂੰ ਦਬਾਉਂਦੀਆਂ ਰਹਿੰਦੀਆਂ ਹਰ ਵੇਲੇ, ਜਦੋਂ ਵੇਖੋ ਮੈਨੂੰ ਜੋ ਕਹਿੰਦੀਆਂ ਵਾ, ਬਾਹਰ ਦਿਆਂ ਨਾਲ ਤੂੰ ਗੱਲਾਂ ਕਰਦੀ, ਬਾਹਰ ਦਿਆਂ ਨਾਲ ਤੂੰ ਗੱਲਾਂ ਕਰਦੀ। ਮੈਂ ਜੇ ਬਾਹਰ ਦੀ ਆ ਤੇ ਆ ਜਿਹੜੀ ਕੋਲ ਬਿਠਾਈ ਇਹ ਨਹੀਂ ਬਾਹਰ ਦੀ ਹੈਗੀ ਫਿਰ?
ਉਹ ਅੱਜ ਤੁਹਾਨੂੰ ਤਾਂ ਕਿਹਾ ਵਾ ਬਾਹਰ ਦਿਆਂ ਨਾਲ ਗੱਲਾਂ ਕਰਦੇ, ਮੈਨੂੰ ਵੀ ਤੇ ਇਹੋ ਹੀ ਕਹਿੰਦੇ ਆ, ਤੂੰ ਬਾਹਰ ਦਿਆਂ ਨਾਲ ਗੱਲਾਂ ਕਰਦੀ। ਮੈਂ ਵੀ ਤੁਹਾਡੀ ਗੱਲ ਦਾ ਇਹੋ ਹੀ ਜਵਾਬ ਦਿੱਤਾ ਸੀ ਕਿ ਭੂਆ ਬਾਹਰ ਦੀ ਨਹੀਂ ਆ, ਉਹ ਸਾਡੇ ਘਰ ਦਾ ਜੀ ਆ, ਇਸ ਘਰ ਦੀ ਧੀ ਆ। ਪਰ ਉਹਨਾਂ ਨੇ ਮੇਰੀ ਨਹੀਂ ਸੁਣੀ ਤੇ ਤੁਹਾਡੀ ਕਿੱਥੇ ਸੁਣ ਲੈਣੀ ਆ।
ਕੋਈ ਨਹੀਂ, ਜਦੋਂ ਮੈਂ ਆਪਣੀ ਆਈ ਤੇ ਆ ਗਈ ਨਾ, ਫਿਰ ਮੈਂ ਸੁਣਵਾ ਲਾਂਗੀ ਇਹਨਾਂ ਨੂੰ। ਇਹ ਜਿਹੜੀਆਂ ਜ਼ਿਆਦਾ ਬੋਲਦੀਆਂ, ਵੇਖੀ ਇਹਨੂੰ ਮੈਂ ਭੇਜ ਕੇ ਭਜਵਾ ਕੇ ਛੱਡਦੀ ਇਹਦੇ ਘਰ, ਜਿਹੜਾ ਜ਼ਿਆਦਾ ਚੌਵੀ ਘੰਟੇ ਤੇਰੇ ਮਗਰ ਪਈ ਰਹਿੰਦੀ ਭਾਬੀ ਹਰ ਵੇਲੇ।
ਮੇਰੀ ਗੱਲ ਸੁਣੋ, ਤੁਸੀਂ ਹੁਣ ਉਦੋਂ ਤੱਕ ਨਹੀਂ ਜਾਣਾ ਜਿੰਨਾ ਚਿਰ ਮਨਮੀਤ ਦੀਦੀ ਆਪਣੇ ਘਰ ਨਾ ਜਾਏ। ਤੁਸੀਂ ਇੱਥੇ ਹੀ ਰਹਿਣਾ ਵਾ, ਹੁਣ ਤੁਸੀਂ ਜਾਇਓ ਨਾ ਆਪਣੇ ਘਰ।
ਬਿਲਕੁਲ ਟੈਨਸ਼ਨ ਨਹੀਂ ਲਾਣੀ, ਮਨਮੀਤ ਨੂੰ ਭੇਜ ਕੇ ਵੀ ਮੈਂ ਇੱਥੇ ਹੀ ਆ।
ਠੀਕ ਹੈ।
ਇੱਥੇ ਹੀ ਰਵਾਂਗੀ ਅਜੇ ਮੈਂ।
ਆਪ ਜਾਇਓ, ਮੰਮਾ ਨਾਲ ਛੱਡ ਕੇ ਆਇਓ, ਨਾਲੇ ਪਤਾ ਲੱਗੇਗਾ। ਹੁਣ ਮੈਂ ਰੋਟੀ ਲਿਆਉਣ ਲੱਗੀ ਆ, ਗੁੱਸਾ ਗੱਸਾ ਛੱਡ ਦੋ, ਖਾਓ ਰੋਟੀ ਚੁੱਪ ਕਰਕੇ।
ਮੈਂ ਤੇਰੇ ਕਹਿਣ ਤੇ ਰੋਟੀ ਖਾ ਲੈਣੀ ਆ, ਵਰਨਾ ਮੇਰੇ ਨੂੰ ਗੁੱਸਾ ਬਹੁਤ ਹੈਗਾ ਵਾ। ਜਿਸ ਤਰ੍ਹਾਂ ਇਹ ਬੋਲਦੀਆਂ, ਕਦੀ ਨਹੀਂ ਲਿਹਾਜ਼ ਕਰਦੀਆਂ ਜਰਾ ਜਿੰਨੀ ਵੀ। ਇਹਦੇ ਮਨਮੀਤ ਦੇ ਨਾਲ ਲੱਗ ਲੱਗ ਕੇ ਤੇ ਸਾਡੀ ਭਾਬੀ ਨੂੰ ਵੀ ਬੋਲਣ ਦੀ ਜਾਚ ਭੁੱਲ ਗਈ ਵੀ ਮੇਰੀ ਨਨਾਣ ਆ, ਥੋੜਾ ਤਰੀਕੇ ਨਾਲ ਬੋਲਾਂ ਮੈਂ।
ਅੱਜ ਮੈਂ ਭੂਆ ਜੀ ਥੋੜੀ ਜਿਹੀ ਉੱਚੀ ਆਵਾਜ਼ 'ਚ ਬੋਲੀ ਆ, ਥੋੜੀ ਹਿੰਮਤ ਕਰਕੇ, ਤੇ ਦੀਦੀ ਕਹਿੰਦੇ ਸੀ ਅੱਜ ਤੇਰੀ ਆਵਾਜ਼ ਬੜੀ ਉੱਚੀ ਆ। ਡਰ ਤੇ ਮੈਨੂੰ ਬੜਾ ਲੱਗਦਾ ਵਾ, ਪਰ ਫਿਰ ਵੀ ਮੈਂ ਹਿੰਮਤ ਕੀਤੀ ਸੀ। ਪਰ ਗੱਲਾਂ ਤਾਂ ਮੈਂ ਬੜੀਆਂ ਸੁਣ ਲਈਆਂ ਇਹਨਾਂ ਦੀਆਂ। ਆਖਰ ਕਹਿੰਦੇ ਆ ਨਾ, ਇੱਕ ਦਿਨ ਤੇ ਬੋਲਣਾ ਪੈਂਦਾ ਹੀ ਆ। ਬੋਲਾਂਗੀ, ਇਹਨਾਂ ਨੂੰ ਜਵਾਬ ਤੇ ਮੈਂ ਜ਼ਰੂਰ ਦਊਂਗੀ।